ਕਈ ਵਾਰੀ ਛੋਟੀਆਂ-ਛੋਟੀਆਂ ਗੱਲਾਂ, ਛੋਟੀਆਂ-ਛੋਟੇ ਇੰਸੀਡੈਂਟਸ, ਛੋਟੀਆਂ-ਛੋਟੀਆਂ ਕਹਾਣੀਆਂ ਐਡਾ ਵੱਡਾ ਸਬਕ ਦੇ ਜਾਂਦੀਆਂ ਨੇ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਲਈ ਮਿਲ ਜਾਂਦਾ। ਕਹਿੰਦੇ ਇੱਕ ਡਾਲ ਤੇ ਚਿੜਾ ਤੇ ਚਿੜੀ ਬੈਠੇ ਸੀ। ਦੋਵੇਂ ਇੱਕ ਦੂਜੇ ਨਾਲ ਬੜੇ ਪਿਆਰ ਨਾਲ ਗੱਲਾਂ ਕਰ ਰਹੇ ਸੀ ਤੇ ਚਿੜੀ ਕਹਿਣ ਲੱਗੀ ਚਿੜੇ ਨੂੰ, "ਕਦੀ ਮੈਨੂੰ ਛੱਡ ਕੇ ਤਾਂ ਨਹੀਂ ਚਲਾ ਜਾਏਗਾ?" ਉਹ ਕਹਿੰਦੀ, "ਕਿਉਂ, ਤੈਨੂੰ ਭਰੋਸਾ ਨਹੀਂ?" ਕਹਿੰਦੀ, "ਨਹੀਂ, ਵਕਤ ਪੈਣ ਤੇ ਬੜੇ ਬੜੇ ਵੱਡੇ ਛੱਡ ਜਾਂਦੇ ਨੇ। ਕੱਲ੍ਹ ਨੂੰ ਕੋਈ ਨ੍ਹੇਰੀ, ਕੋਈ ਤੂਫਾਨ ਆ ਗਿਆ ਤੇ ਤੂੰ ਉੱਡ ਗਿਆ ਤੇ ਮੇਰਾ ਕੀ ਬਣੇਗਾ?" ਉਸਨੇ ਕਿਹਾ, "ਜੇ ਤੈਨੂੰ ਨਹੀਂ ਯਕੀਨ ਤੇ ਮੈਂ ਆਪਣੇ ਦੋਵੇਂ ਪੰਖ ਹੀ ਤੋੜ ਦੇਨਾ। ਜਦੋਂ ਮੇਰੇ ਪੰਖ ਨਹੀਂ ਹੋਣਗੇ, ਫਿਰ ਤਾਂ ਨਹੀਂ ਨਾ ਮੈਂ ਉੱਡ ਸਕਾਂਗਾ, ਫਿਰ ਤਾਂ ਤੇਰੇ ਕੋਲ ਹੀ ਰਹਾਂਗਾ ਨਾ।" ਕਹਿੰਦੀ, "ਕਿੱਡੀ ਵੱਡੀ ਕੁਰਬਾਨੀ ਹੈ, ਵਾਕਈ ਮੇਰੇ ਨਾਲ ਬਹੁਤ ਪਿਆਰ ਕਰਦਾ।" ਕਹਿੰਦੀ, "ਨਹੀਂ ਨਹੀਂ, ਇਸ ਤਰ੍ਹਾਂ ਕਰਨ ਦੀ ਲੋੜ ਨਹੀਂ।" ਕਹਿੰਦਾ, "ਨਹੀਂ, ਹੁਣ ਮੇਰਾ ਮਨ ਕਰਦਾ।" ਉਸਨੇ ਆਪਣੇ ਦੋਨੋਂ ਪੰਖ ਤੋੜ ਦਿੱਤੇ। ਬੜੀ ਖੁਸ਼ੀ ਨਾਲ ਰਹਿ ਰਹੇ ਸੀ। ਇੱਕ ਦਿਨ ਪਤਾ ਲੱਗਾ ਕਿ ਰਾਤ ਤੂਫਾਨ ਆਉਣ ਵਾਲਾ। ਹੁਣ ਚਿੜੀ ਸੋਚ 'ਚ ਪੈ ਗਈ ਕਿ ਇਹਨੇ ਤਾਂ ਮਰਨਾ ਹੀ ਮਰਨਾ, ਮੈਂ ਹੁਣ ਜੇ ਨਾ ਉੱਡੀ ਤੇ ਮੈਂ ਵੀ ਮਰ ਜਾਵਾਂਗੀ। ਬੜਾ ਸੋਚਦੀ ਰਹੀ, ਉੱਡਾਂ ਕਿ ਨਾ ਉੱਡਾਂ। ਅਖੀਰ ਦੇ ਉੱਤੇ ਆਪਣੀ ਜਾਨ ਪਿਆਰੀ ਸੀ, ਚਿੜੀ ਉੱਡ ਗਈ। ਪਰ ਕਰਿਸ਼ਮਾ ਇਸ ਤਰ੍ਹਾਂ ਹੋਇਆ, ਤੂਫਾਨ ਆਇਆ ਹੀ ਨਹੀਂ। ਪਰ ਤੂਫਾਨ ਨਾਲ ਉਸ ਚਿੜੇ ਨੂੰ ਕੋਈ ਫਰਕ ਨਹੀਂ ਪਿਆ। ਉਹ ਚਿੜੀ ਦੇ ਉੱਡਣ ਕਰਕੇ ਵਿਯੋਗ ਦੇ ਵਿੱਚ ਹੀ ਮਰ ਗਿਆ। ਕਹਿੰਦਾ, ਬੇਸ਼ੱਕ ਉੱਡ ਜਾਂਦੀ, ਪਰ ਇੱਕ ਵਾਰੀ ਮੈਨੂੰ ਜਾਂਦੀ ਵਾਰੀ ਕਹਿ ਤਾਂ ਜਾਂਦੀ, ਮੇਰੀ ਮਜਬੂਰੀ ਏ, ਤੁਸੀਂ ਤਾਂ ਨਹੀਂ ਉੱਡ ਸਕਦੇ। ਹੋ ਸਕਦਾ ਮੈਂ ਉਹਨੂੰ ਆਪ ਹੀ ਕਹਿ ਦਿੰਦਾ ਕਿ ਤੂੰ ਉੱਡ ਜਾ। ਬਸ ਦੁੱਖ ਇਸ ਗੱਲ ਦਾ ਹੈ, ਉਸਨੇ ਜਾਂਦੀ ਵਾਰੀ ਮੈਨੂੰ ਇਹ ਵੀ ਨਹੀਂ ਪੁੱਛਿਆ, ਤੇਰਾ ਕੀ ਬਣੇਗਾ। ਸੋ ਕਿ ਆਦਮੀ ਇੰਨਾ ਸਵਾਰਥੀ ਹੁੰਦਾ ਹੈ, ਜਿਹੜਾ ਸਾਡੇ ਪਿੱਛੇ ਸਭ ਕੁਝ ਤਿਆਗ ਦਿੰਦਾ ਹੈ। ਅਸੀਂ ਉਸ ਨੂੰ ਇਗਨੋਰ ਕਰਕੇ ਹਮੇਸ਼ਾ ਆਪਣੇ ਫਾਇਦੇ ਦਾ ਸੋਚਦੇ ਹਾਂ। ਬਸ ਇਹੀ ਇਨਸਾਨ ਦੀ ਫਿਤਰਤ ਹੈ। ਉਹ ਯੂਜ਼ ਐਂਡ ਥਰੋ ਕਰਦਾ ਹੈ। ਜਿੱਥੋਂ ਉਹਨੂੰ ਲੱਗਦਾ ਹੁਣ ਮੈਨੂੰ ਕੋਈ ਲਾਭ ਨਹੀਂ, ਫਿਰ ਉਸ ਤੋਂ ਪੁੱਛਦਾ ਤੱਕ ਵੀ ਨਹੀਂ, ਉਸ ਦੇ ਨਾਲ ਨਜ਼ਰਾਂ ਵੀ ਨਹੀਂ ਮਿਲਾਉਂਦਾ, ਉਹਨੂੰ ਇਕੱਲਾ ਛੱਡ ਕੇ ਵੀ ਚਲਾ ਜਾਂਦਾ।